ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਪੇਂਡੂ ਇਕਾਈ ਰਾਮਪੁਰ ਅਤੇ ਤਲਵਾੜਾ ਵੱਲੋਂ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਫੌਜੀ ਦੀ ਅਗਵਾਈ ਹੇਠ ਨਗਰ ਕੌਂਸਲ ਸ਼੍ਰੀ ਹਰਗੋਬਿੰਦਪੁਰ ਵਿੱਚ ਧਰਨਾ ਲਗਾਇਆ ਗਿਆ। ਪ੍ਰੈਸ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਫੌਜੀ ਨੇ ਦੱਸਿਆ ਕਿ ਤਕਰੀਬਨ ਦੋ ਢਾਈ ਮਹੀਨੇ ਪਹਿਲਾਂ ਪਿੰਡ ਦੇ ਕੁਝ ਮਸਲੇ, ਜਿਨ੍ਹਾਂ ਵਿੱਚ ਨਾਜਾਇਜ਼ ਛੱਪੜਾਂ ਤੇ ਕਬਜ਼ਾ ਛੁਡਾਉਣਾ, ਕੱਚੀਆਂ ਗਲੀਆਂ ਨਾਲੀਆਂ ਨੂੰ ਪੱਕੀਆਂ ਕਰਨਾ ਅਤੇ ਕੱਚੀਆਂ ਕੋਠੀਆਂ ਦੀਆਂ ਗ੍ਰਾਂਟਾਂ ਸੰਬੰਧੀ ਨਗਰ ਕੌਂਸਲ ਸ਼੍ਰੀ ਹਰਗੋਬਿੰਦਪੁਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀ। ਦੋ ਢਾਈ ਮਹੀਨੇ ਬੀਤਣ ਤੇ ਵੀ ਨਗਰ ਕੌਂਸਲ ਵੱਲੋਂ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਅੱਜ ਸਾਨੂੰ ਦੁਬਾਰਾ ਨਗਰ ਕੌਂਸਲ ਵਿੱਚ ਧਰਨਾ ਲਗਾ ਕੇ ਬੈਠਣਾ ਪਿਆ। ਪ੍ਰਧਾਨ ਹਰਦੀਪ ਸਿੰਘ ਫੌਜੀ ਨੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਨਗਰ ਕੌਂਸਲ ਦੇ ਈਓ ਦੀ ਬਹੁਤ ਲੰਬੀ ਗੈਰ ਹਾਜ਼ਰੀ ਪਾਈ ਗਈ ਹੈ, ਜਿਸ ਨਾਲ ਕਾਫੀ ਕੰਮ ਰੁਕੇ ਹੋਏ ਹਨ। ਇਸ ਸੰਬੰਧੀ ਜਦੋਂ ਨਗਰ ਕੌਂਸਲ ਦੇ ਪ੍ਰਧਾਨ ਨਵਦੀਪ ਸਿੰਘ ਪੰਨੂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿੰਡ ਰਾਮਪੁਰ ਅਤੇ ਤਲਵਾੜਾ, ਜੋ ਨਗਰ ਕੌਂਸਲ ਦੀਆਂ ਵਾਰਡ ਨੰਬਰ ਅੱਠ ਅਤੇ ਵਾਰਡ ਨੰਬਰ ਨੌਂ ਹਨ, ਉਹਨਾਂ ਵਿੱਚ ਲਗਭਗ ਜੋ ਮੰਗਾਂ ਹਨ ਉਹਨਾਂ ਵਿੱਚੋਂ ਕਾਫੀ ਕੰਮ ਹੋ ਚੁੱਕੇ ਹਨ। ਪ੍ਰਧਾਨ ਨਵਦੀਪ ਸਿੰਘ ਪੰਨੂ ਦੇ ਭਰੋਸੇ ਤੋਂ ਬਾਅਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਧਰਨਾ ਸਮਾਪਤ ਕੀਤਾ ਗਿਆ ਅਤੇ ਤਸੱਲੀ ਪ੍ਰਗਟ ਕੀਤੀ।
ਆਦੇ ਆ, ਇਹ ਧਰਨਾ ਨਹੀਂ, ਇਹਨਾਂ ਦੀਆਂ ਕੁਝ ਮੰਗਾਂ ਸੀ ਜਿਹਦੇ ਸਬੰਧ ਚ ਨਗਰ ਕੌਂਸਲ ਕਰਨ ਲਈ ਤਿਆਰ ਆ। ਕੁਝ ਗੈਪ ਹੁੰਦਾ ਜਾਂ ਕਿਸੇ ਵੇਲੇ ਨਹੀਂ ਕੋਈ ਗੱਲਾਂ ਧਿਆਨ ਚ ਆਉਂਦੀਆਂ, ਉਹ ਰਹਿ ਜਾਂਦੀਆਂ। ਜਿੰਨੀਆਂ ਵੀ ਇਹਨਾਂ ਦੀਆਂ ਮੰਗਾਂ ਉਹ ਸਾਰੀਆਂ ਮਨਜ਼ੂਰ ਨੇ। ਜਿਹੜੀਆਂ ਹੋਣ ਵਾਲੀਆਂ ਸੀ ਉਹ ਮੌਕੇ ਤੇ ਕਰਤੀਆਂ, ਜਿਹੜੀਆਂ ਕੁਝ ਸਮਾਂ ਪਾ ਕੇ ਹੋਣ ਵਾਲੀਆਂ ਉਹ ਸਮੇਂ ਦੇ ਉੱਤੇ ਕਰ ਦਿੱਤੀਆਂ ਜਾਣਗੀਆਂ। ਬਾਕੀ ਇਹ ਧਰਨਾ ਕੋਈ ਨਹੀਂ, ਮੇਰੇ ਪਰਿਵਾਰ ਦੇ ਮੈਂਬਰ ਨੇ, ਮੇਰੇ ਵੱਡੇ ਭਰਾ ਨੇ, ਇਹਨਾਂ ਦੀਆਂ ਵੋਟਾਂ ਸਦਕਾ ਹੀ ਮੈਂ ਇੱਥੇ ਪ੍ਰਧਾਨ ਆ ਔਰ ਕੋਈ ਵੀ ਕੰਮ ਇਹਨਾਂ ਦਾ ਅਧੂਰਾ ਨਹੀਂ ਜਿਹੜਾ ਇਦਾਂ ਦਾ ਰਹਿਣਾ, ਸਾਰੇ ਕੰਮ ਕੀਤੇ ਜਾਣਗੇ।
ਇਹਨਾਂ ਨੂੰ ਜ਼ਿਕਰ ਕੀਤਾ ਦੋ ਢਾਈ ਮਹੀਨੇ ਪਹਿਲੇ ਇੱਕ ਇਹਨਾਂ ਕੋਲ ਮੰਗ ਪੱਤਰ ਦਿੱਤਾ ਗਿਆ ਸੀਗਾ।
ਇਹਨਾਂ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ ਉਹ ਮੈਂ ਮਾਰਕ ਕਰਕੇ ਨਾਇਬ ਤਹਿਸੀਲਦਾਰ ਸਾਹਿਬ ਨੂੰ ਭੇਜਿਆ ਆ, ਉਹ ਹੈਗਾ ਜਗ੍ਹਾ ਖਾਲੀ ਕਰਾਉਣ ਦਾ, ਔਰ ਉਹਦੇ ਲਈ ਸਾਡੀ ਨਗਰ ਕੌਂਸਲ ਨੇ ਹਾਲ 'ਚ ਮਤਾ ਵੀ ਪਾਇਆ ਆ ਔਰ ਅਸੀਂ ਇਹਨਾਂ ਦੇ ਸਾਥ ਦੇ ਨਾਲ ਇਕੱਠੇ ਹੋ ਕੇ ਜਿੱਥੇ ਮੇਰੀ ਅਪਰੋਚ ਮੈਂ ਲੜਾਊਂਗਾ, ਜਿੱਥੇ ਇਹਨਾਂ ਦੀ ਇਹ ਲੜਾਉਣਗੇ, ਉਹ ਵੀ ਆਉਣ ਵਾਲੇ ਦਿਨਾਂ 'ਚ ਸ਼ਹਿਰ ਦੇ ਵਿੱਚੋਂ ਖਾਲੀ ਕਰਾਵਾਂਗੇ। ਅੱਗੇ ਕਰਵਾਏ ਵੀ ਨੇ।
ਈਓ ਦੀ ਗੈਰ ਹਾਜ਼ਰੀ ਬਹੁਤ ਲੰਮੇ ਸਮੇਂ ਤੋਂ ਆ।
ਦੇਖੋ, ਈਓ ਦੇ ਕੋਲ ਚਾਰ ਕਮੇਟੀਆਂ ਨੇ, ਜਿਨ੍ਹਾਂ ਕਾਰਨ ਉਹ ਇੱਥੇ ਥੋੜਾ ਘੱਟ ਆ ਪਾ ਰਿਹਾ। ਬਾਕੀ ਜਿਸ ਦਿਨ ਹੁਣ ਕੋਈ ਇਹਨਾਂ ਨਾਲ ਸਮਾਂ ਬਣਾ ਕੇ ਮੈਂ ਆਪ ਉਹਨਾਂ ਨੂੰ ਬੁਲਾਉਂਗਾ। ਹਫ਼ਤੇ 'ਚ ਇੱਕ ਦਿਨ ਉਹ ਆਉਂਦੇ, ਅੱਗਾ ਪਿੱਛਾ ਆ ਜਾਂਦਾ, ਕੋਈ ਨਹੀਂ, ਉਹਨਾਂ ਦਾ ਟਾਈਮ ਫਿਕਸ ਜਿਹੜਾ ਮੈਂ ਆਲਰੇਡੀ ਉਹਨਾਂ ਨੂੰ ਲੈਟਰ ਭੇਜ ਚੁੱਕਿਆ ਵੀ ਇੱਕ ਦਿਨ ਸਾਡੇ ਸ਼ਹਿਰ ਦਾ ਫਿਕਸ ਕੀਤਾ ਜਾਵੇ ਜਿੱਦਣ ਉਹ ਦਸ ਤੋਂ ਲੈ ਕੇ ਤਿੰਨ ਵਜੇ ਤੱਕ ਜਾਂ ਦਸ ਤੋਂ ਪੰਜ ਵਜੇ ਤੱਕ ਇੱਥੇ ਬੈਠਣ।
ਹਾਂਜੀ ਪ੍ਰਧਾਨ ਜੀ,
ਆ ਇਹਨਾਂ ਆਪਣੀ ਆਪੇ ਮੰਗਾਈ ਆ ਜਾਂ।
ਕੀ ਵਿਸ਼ਵਾਸ ਦਿੱਤਾ ਗਿਆ ਤੁਹਾਨੂੰ ਨਗਰ ਕੌਂਸਲ ਦੇ ਪ੍ਰਧਾਨ ਵੱਲੋਂ?
ਅ, ਚਲੋ ਵਿਸ਼ਵਾਸ ਤੇ ਟਿਕੀ ਹੁੰਦੀ ਗੱਲ, ਹਮੇਸ਼ਾ ਅਸੀਂ ਕਦੇ ਟੇਬਲ ਟਾਕ ਤੋਂ ਨਹੀਂ ਭੱਜਦੇ ਹੁੰਦੇ, ਸਾਡੀ ਜਥੇਬੰਦੀ ਦਾ ਕਾਨੂੰਨ ਸੰਵਿਧਾਨ ਆ। ਤੇ ਚਲੋ ਗੱਲਬਾਤ ਹੋਈ ਆ, ਪ੍ਰਧਾਨ ਸਾਹਿਬ ਜਿਹੜੇ ਆ ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਬਣਾਇਆ, ਉਹਨਾਂ ਨੇ ਵਿਸ਼ਵਾਸ ਦਵਾਇਆ ਵਾ ਕਿ ਮੈਂ ਜਿਹੜੇ ਕੰਮ ਆ ਮੇਰੇ ਲੈਵਲ ਦੇ ਆ ਮੈਂ ਕਰਵਾਊਂਗਾ।
ਹੂੰ।
ਤੇ ਹਮੇਸ਼ਾ ਵਿਸ਼ਵਾਸ ਤੇ ਕੋਈ ਵੀ ਗੱਲ ਆ ਵਿਸ਼ਵਾਸ ਤੇ ਚੱਲਦੀ ਆ।
ਹੂੰ।
ਚਲੋ ਠੀਕ ਵਾ, ਵਿਸ਼ਵਾਸ ਦਵਾਇਆ ਉਹਨਾਂ ਨੇ ਤੇ ਅਸੀਂ ਵੀ ਵਿਸ਼ਵਾਸ ਤੇ ਅਸੀਂ ਆਪਣੇ ਬੰਦਿਆਂ ਨੂੰ ਜਿਹੜਾ ਲੈ ਚੱਲੇ ਆ ਵਾਪਸ।
ਹੂੰ।
ਤੇ ਮਸਲੇ ਵੀ ਕੋਈ ਏਡੇ ਵੱਡੇ ਨਹੀਂ, ਜਿਹੜੀਆਂ ਗ੍ਰਾਂਟਾਂ ਜਿਹੜੀਆਂ ਵਾ ਮਜ਼ਦੂਰ ਵਰਗ ਨੂੰ ਪਾਈਆਂ ਨੇ ਘਰ ਬਣਾਉਣ ਵਾਸਤੇ, ਤੇ ਕੁਝ ਕਿਸ਼ਤਾਂ ਉਹਨਾਂ ਦੀਆਂ ਰਹਿੰਦੀਆਂ, ਉਹ ਮੰਨੇ, ਕਹਿੰਦੇ ਠੀਕ ਆ ਆਪਾਂ ਪਾ ਦਿੰਦੇ ਹਾਂ, ਤੇ ਨਵੀਆਂ ਜਿਹੜੀਆਂ ਉਹ ਜਨਵਰੀ ਵਿੱਚ ਪੈਣੀਆਂ। ਬਾਕੀ ਕੁਝ ਗਲੀਆਂ ਦੇ ਮਸਲੇ, ਕੁਝ ਸ਼ਾਮਲਾਟ ਜਿਹੜੀਆਂ ਜ਼ਮੀਨਾਂ ਦੇ ਕਬਜ਼ੇ ਕੀਤੇ ਲੋਕਾਂ ਨੇ, ਛੱਪੜ ਵਾ ਉਹ ਛਡਾਉਣ ਦੀ ਜਿੱਦਾਂ ਸਰਕਾਰ ਦੀਆਂ ਹਦਾਇਤਾਂ ਨੇ ਕਿ ਇਹ ਜਿਹੜੀਆਂ ਚੀਜ਼ਾਂ ਵਾ ਆਪਾਂ ਖਾਲੀ ਕਰਾਉਣੀਆਂ, ਤੇ ਅਸੀਂ ਉਹਨਾਂ ਹਦਾਇਤਾਂ ਦੇ ਮੁਤਾਬਕ ਅੱਜ ਆਏ ਸੀਗੇ ਕਿ ਖਾਲੀ ਕਰਾਈਏ।
ਹੂੰ।
ਜਿੱਥੇ ਕਿਤੇ ਸਾ- ਤੁਹਾਡਾ ਫਰਜ਼ ਬਣਦਾ ਉੱਥੇ ਅਸੀਂ ਵੀ ਨਾਲ ਤੁਹਾਡੇ, ਤੇ ਖਾਲੀ ਕਰਵਾ ਕੇ ਉਹਦੀ ਕੁਝ ਆਮਦਨ ਇੱਥੇ ਆਵੇ ਤੇ ਉਹ ਆਮਦਨ ਤੋਂ ਡਿਵੈਲਪਮੈਂਟ ਜਿਹੜੀ ਆ ਉਹ ਸ਼ਹਿਰ ਦੀ ਤੇ ਪਿੰਡ ਦੀ ਜਿਹੜੀ ਆ ਹੋਵੇ। ਛੋਟੇ ਛੋਟੇ ਮਸਲੇ ਸੀਗੇ, ਉਹ ਪ੍ਰਧਾਨ ਸਾਹਿਬ ਨੇ ਵਿਸ਼ਵਾਸ ਦਵਾਇਆ ਵਾ ਤੇ ਉਹ ਵਿਸ਼ਵਾਸ ਤੇ ਅਸੀਂ ਅ, ਬਹੁਤ ਆਸ ਰੱਖਦੇ ਹਾਂ ਕਿ ਸਾਡੇ ਜਿਹੜੇ ਕੰਮ ਆ ਉਹ ਛੇਤੀ ਤੋਂ ਛੇਤੀ ਕਰਾਉਣਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਕੀ ਮਕਸਦ ਸੀਗਾ ਲਾਉਣ ਦਾ?
ਅ, ਮੈਂ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਮੇਰਾ ਪਿੰਡ ਜਿਹੜਾ ਵਾ ਰਾਮਪੁਰ ਤਲਵਾੜਾ ਵਾ, ਮਿਊਨਿਸਪਲ ਕਮੇਟੀ ਸ਼੍ਰੀ ਹਰਗੋਬਿੰਦਪੁਰ ਦੇ ਅੰਡਰ ਆਉਂਦਾ। ਮਸਲਾ ਇਹ ਆ ਕਿ ਪਿੰਡ ਰਾਮਪੁਰ ਤਲਵਾੜਾ ਦੇ ਵਿੱਚ ਕਾਫੀ ਮਸਲੇ ਆ, ਜਿਹਦੇ ਵਿੱਚ ਜਿਹੜਾ ਮੇਨ ਮਸਲਾ ਵਾ ਉਹ ਉੱਥੇ ਸੀਵਰੇਜ ਵੀ ਪਾਇਆ ਵਾ ਤੇ ਨਾਲ ਨਾਲ ਜਿਹੜੇ ਛੱਪੜ ਆ ਉਹ ਅਸਰ ਰਸੂਖਦਾਰ ਲੋਕਾਂ ਨੇ ਛੱਪੜ ਜਿਹੜੇ ਉਹ ਮੱਲੇ ਆ ਤੇ ਸਰਕਾਰ ਵੱਲੋਂ ਹਦਾਇਤਾਂ ਨੇ ਕਿ ਉਹ ਛੱਪੜ ਜਿਹੜੇ ਉਹ ਖਾਲੀ ਕਰਾਏ ਜਾਣ। ਅਸੀਂ ਵੀ ਇਸ ਹੱਕ 'ਚ ਆ, ਇਹ ਮਿਊਨਿਸਪਲ ਕਮੇਟੀ ਦੀ ਹੈਲਪ ਕਰਨਾ ਚਾਹੁੰਦੇ ਹਾਂ ਕਿ ਅਸੀਂ ਵੀ ਤੁਹਾਡੇ ਨਾਲ ਡਟ ਕੇ ਹਾਂ, ਜਿੱਥੇ ਡੀ ਸੀ ਸਾਹਿਬ ਕੋਲ ਜਾਣਾ ਪਊਗਾ ਜਾਵਾਂਗੇ, ਧਾਲੀਵਾਲ ਸਾਹਿਬ ਪੰਚਾਇਤ ਮਿਨਿਸਟਰ ਨੇ ਉਹਨਾਂ ਕੋਲ ਜਾਣਾ ਪਊਗਾ ਉਹਨਾਂ ਕੋਲ ਵੀ ਜਾਵਾਂਗੇ।
ਹੂੰ।
ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਛੱਪੜ ਵਾ ਉਹ ਖਾਲੀ ਕਰਵਾਏ ਜਾਣ ਤੇ ਜਿਹੜੀਆਂ ਜਿਹੜੀਆਂ ਹੈਗੀਆਂ ਵਾ ਸ਼ਾਮਲਾਟ ਜ਼ਮੀਨ ਆ ਉਹ ਗੁੱਜਰਾਂ ਨੂੰ ਬਿਨਾਂ ਪਰਮਿਸ਼ਨ ਤੋਂ ਕਿਸੇ ਤੋਂ ਪਿੰਡ ਦੇ ਅਸਰ ਰਸੂਖ ਲੋਕਾਂ ਨੇ ਜਿਹੜੇ ਆ ਪੈਸੇ ਲੈ ਕੇ ਤੇ ਗੁੱਜਰ ਜਿਹੜੇ ਆ ਉਹ ਉਹ ਬਿਠਾਏ ਆ, ਜਿਹੜਾ ਇੱਕ ਡੇਰਾ ਪਵਾਇਆ ਘੱਟੋ ਘੱਟ ਅੱਠ ਅੱਠ ਦਸ ਦਸ ਲੱਖ ਰੁਪਈਆ ਲੈ ਕੇ। ਤੇ ਅਸੀਂ ਚ ਪੁੱਛਣਾ ਚਾਹੁੰਦੇ ਕਿ ਉਹ ਕਿਹਦੀਆਂ ਹਦਾਇਤਾਂ ਨਾਲ। ਇਹੋ ਗੱਲ ਅਸੀਂ ਈਓ ਸਾਹਿਬ ਨੂੰ ਪੁੱਛਣੀ, ਅੱਜ ਢਾਈ ਮਹੀਨੇ ਹੋ ਗਏ ਆ। ਈਓ ਸਾਹਿਬ ਨੂੰ ਅਸੀਂ ਇੱਥੇ ਰਿਕੁਐਸਟ ਕਰਦੇ ਕਿ ਸਾਡੇ ਮੰਗ ਮਸਲੇ ਆ ਕੋਈ ਸਾਡੇ ਨਾਲ ਆ ਕੇ ਕੋਈ ਗੱਲਬਾਤ ਕਰ ਲਓ, ਪਰ ਈਓ ਸਾਹਿਬ ਨੇ ਉਹ ਮੁਨਾਸਬ ਨਹੀਂ ਸਮਝਿਆ, ਈਓ ਸਾਹਿਬ ਨਹੀਂ ਆਏ। ਫੋਨ 'ਤੇ ਗੱਲ ਹੋਈ ਆ ਪਿਛਲੇ ਦਿਨੀ, ਸਾਡੇ ਬੰਦੇ ਜਿਹੜੇ ਮੰਗ ਪੱਤਰ ਲੈ ਕੇ ਆਏ ਆ ਤੇ ਮੈਨੂੰ ਕਹਿੰਦੇ ਵੀ ਈਓ ਸਾਹਿਬ ਨਹੀਂ ਆਏ। ਮੈਂ ਕਿਹਾ ਚਲੋ ਠੀਕ ਆ। ਈਓ ਸਾਹਿਬ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਇੱਥੇ ਕਲਰਕ ਨੂੰ ਦੇ ਦਿਓ, ਤੁਹਾਨੂੰ ਵਿਸ਼ਵਾਸ ਦਵਾ ਦੂਗਾ। ਪਰ ਅੱਜ ਦੋ ਮਹੀਨੇ ਹੋ ਗਏ ਵਿਸ਼ਵਾਸ ਦਵਾਏ ਨੂੰ, ਕੋਈ ਵੀ ਕੰਮ ਜਿਹੜਾ ਉਹ ਸਿਰੇ ਨਹੀਂ ਗਾ ਚੜ੍ਹਿਆ। ਗਲੀਆਂ ਦੇ ਵਿੱਚ ਗੋਡੇ ਗੋਡੇ ਚਿੱਕੜ ਆ, ਉੱਥੇ ਲੋਕਾਂ ਦਾ ਜਿਹੜਾ ਮੱਖਰ ਮੱਛਰ ਮੱਖੀ ਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਆ ਤੇ ਆਪਣੇ ਕੋਲੋਂ ਉਹਨਾਂ ਨੇ ਮਿੱਟੀ ਪਵਾ ਕੇ ਤੇ ਲੰਘਣ ਵਾਲੀ ਜਿਹੜੀ ਉਹ ਉਹ ਜਗ੍ਹਾ ਬਣਾਈ ਆ। ਇਹ ਸਭ ਮਸਲੇ ਜਿਹੜੇ ਆ ਉਹਨਾਂ ਵਾਸਤੇ, ਲੋਕਾਂ ਦੀ ਭਲਾ ਭਲੇ ਵਾਸਤੇ, ਮਾਨਵਤਾ ਦੇ ਭਲੇ ਵਾਸਤੇ ਤੇ ਸਮਾਜਿਕ ਜਿਹੜੀਆਂ ਬੁਰਾਈਆਂ ਉਹਨਾਂ ਦੇ ਉਲਟ ਚੱਲ ਕੇ ਮੰਗ ਪੱਤਰ ਦੇਣਾ ਸੀ। ਸਾਡੀ ਗੱਲਬਾਤ ਨਹੀਂ ਗੀ ਸੁਣੀ ਗਈ। ਫਿਰ ਸਾਡੇ ਕੋਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੋਲ ਜਿਹੜੇ ਜਥੇਬੰਦਕ ਲੋਕ ਹੁੰਦੇ ਆ, ਉਹਨਾਂ ਕੋਲ ਇੱਕੋ ਹੱਲ ਹੁੰਦਾ, ਦਰੀ ਵਿਛਾ ਕੇ ਤੇ ਆਪਣੀ ਜਿਹੜੀ ਸ਼ਾਂਤਮਈ ਤਰੀਕੇ ਨਾਲ ਆਪਣਾ ਪ੍ਰੋਟੈਸਟ ਕਰਕੇ ਤੇ ਆਪਣੀਆਂ ਮੰਗਾਂ ਜਿਹੜੀਆਂ ਬਾਹਰ ਕੇ ਤੇ ਉਹ ਅਫਸਰਾਂ ਤੱਕ ਪਹੁੰਚਾਈਆਂ ਜਾਣ ਤੇ ਇਹ ਜਿਹੜਾ ਮਸਲੇ ਜਿਹੜੇ ਉਹ ਹੱਲ ਹੋਣ। ਧੰਨਵਾਦ ਜੀ।
ਜੇ ਅਗਰ ਮਸਲੇ ਨਹੀਂ ਹੱਲ ਕਰਦੀ ਨਗਰ ਕੌਂਸਲ ਤਾਂ ਅਗਰ ਤੁਹਾਡਾ ਅਗਲੀ ਰਣਨੀਤੀ ਕੀ ਹੋਊਗੀ?
ਹਾਂ, ਫਿਰ ਆਪਾਂ ਜ਼ਿਲ੍ਹਾ ਕਮੇਟੀ ਨੂੰ ਦੱਸ ਕੇ, ਜਿੱਦਾਂ ਮੈਂ ਵੀ ਜ਼ਿਲ੍ਹਾ ਪ੍ਰਧਾਨ ਆ, ਪਰ ਆਪਣੀ ਕਮੇਟੀ ਨੂੰ ਦੱਸਣਾ ਜਿਹੜਾ ਉਹ ਉਹ ਮੇਰਾ ਫਰਜ਼ ਬਣਦਾ ਵਾ, ਤੇ ਉਹ ਦੱਸ ਕੇ ਤੇ ਫਿਰ ਵੱਡੇ ਲੈਵਲ ਤੇ ਇੱਥੇ ਜਿਹੜਾ ਸੰਘਰਸ਼ ਜਿਹੜਾ ਉਹ ਵਿੱਢਾਂਗੇ। ਐਸ ਡੀ ਐਮ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ, ਡੀ ਸੀ ਸਾਹਿਬ ਨੂੰ ਕਹਿਣਾ ਚਾਹੁੰਦੇ, ਇਹ ਵੀਡੀਓ ਸਾਡੀ ਪਹੁੰਚ ਜਾਣੀ ਆ ਉੱਥੇ। ਜੇ ਹਾਂ ਨਾ ਪਹੁੰਚੀ ਤਾਂ ਸਾਡੀਆਂ ਆਪਣੀਆਂ ਪਹੁੰਚ ਜਾਣੀਆਂ, ਸਾਡੇ ਕੈਮਰੇ ਕੰਮ ਕਰਦੇ ਆ। ਤੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਹਦੇ ਵਿੱਚ ਦਖਲਅੰਦਾਜ਼ੀ ਦੇ ਕੇ ਤੇ ਆਈਓ ਸਾਹਿਬ ਜਿਹੜੇ ਆ ਅੱਜ ਢਾਈ ਮਹੀਨਿਆਂ ਤੋਂ ਇੱਥੇ ਗੈਰ ਹਾਜ਼ਰ ਆ। ਜੇ ਆਉਂਦੇ ਆ ਚਿੱਠੀਆਂ ਤੇ ਸਾਈਨ ਕਰਨ, ਪਤਾ ਨਹੀਂ ਕਿੱਥੇ ਕਿਹੜੀ ਕੋਠੀ ਦੇ ਵਿੱਚ ਬਹਿ ਕੇ ਸਾਈਨ ਕਰਕੇ ਚੱਲ ਜਾਂਦੇ ਆ, ਪਰ ਅਜੇ ਤੱਕ ਅਸੀਂ ਈਓ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਜਦੋਂ ਦੇ ਇੱਥੇ ਮਿਊਨਿਸਪਲ ਕਮੇਟੀ ਜਿਹੜੀ ਆ ਉਹਨਾਂ ਦੀ ਇੱਥੇ ਟ੍ਰਾਂਸਫਰ ਹੋਈ ਆ।